ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਛੇ ਸੌ ਛੱਬੀਵਾਂ ਪ੍ਰਕਾਸ਼ ਪੂਰਬ ਭਗਤ ਕਬੀਰ ਜੀ ਦਾ ਮਨਾਇਆ ਜਾ ਰਿਹਾ ਤੇ ਬਟਾਲਾ ਸ਼ਹਿਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਬਟਾਲਾ ਸ਼ਹਿਰ ਦੇ ਵਿੱਚ ਵੀ ਜਿਹੜਾ ਏ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਏ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਪ੍ਰਕਾਸ਼ ਪੂਰਬ ਜਿਹੜਾ ਭਗਤ ਕਬੀਰ ਜੀ ਦਾ ਮਨਾਇਆ ਜਾ ਰਿਹਾ ਕਬੀਰ ਸਭਾ ਬਟਾਲਾ ਵੱਲੋਂ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ, ਕਿੱਦਾਂ ਦੇ ਅਰੇਂਜਮੈਂਟ ਕੀਤੇ ਨੇ ਤੇ ਕਿੰਨੀ ਤਰੀਕ ਤੋਂ ਜਿਹੜਾ ਇਹ ਉਪਰਾਲਾ ਸ਼ੁਰੂ ਹੋ ਚੁੱਕਿਆ, ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਓਮ ਪ੍ਰਕਾਸ਼ ਮੇਰਾ ਨਾਮ ਹੈ ਜੀ।
ਓਮ ਪ੍ਰਕਾਸ਼ ਜੀ, ਕਿੱਦਾਂ ਦਾ ਅਰੇਂਜਮੈਂਟ ਹੈ ਤੇ ਕਿੰਨੀ ਤਰੀਕ ਤੋਂ ਜਿਹੜੀ ਹੈ ਤੁਹਾਡੀ ਹੈ ਯਾਤਰਾ ਜਿਹੜੀ ਸ਼ੁਰੂ ਹੋ ਚੁੱਕੀ ਹੈ ਇਹ ਪ੍ਰਭਾਤ ਫੇਰੀਆਂ ਦੀ?
ਤੇ ਸਤਿਗੁਰੂ ਕਬੀਰ ਸਾਹਿਬ ਜੀ ਦਾ ਜੋ ਸ਼੍ਰੋਮਣੀ ਭਗਤ, ਸ਼੍ਰੋਮਣੀ ਸੰਤ, ਬੰਦੀ ਛੋੜ ਸ੍ਰੀ ਸਤਿਗੁਰੂ ਕਬੀਰ ਸਾਹਿਬ ਜੀ ਉਹ ਦਾ ਛੇ ਸੌ ਛੱਬੀਵਾਂ ਜੋ ਪ੍ਰਕਾਸ਼ ਪੁਰਬ ਬਾਈ ਜੂਨ ਨੂੰ ਆ ਰਿਹਾ ਹੈ, ਉਸ ਦੇ ਸੰਬੰਧ ਵਿੱਚ ਨਵੀਂ ਆਬਾਦੀ ਭੂੰਦੜ ਦੀਆਂ ਸੰਗਤਾਂ ਵੱਲੋਂ ਨੌਂ ਤਰੀਕ ਤੋਂ, ਨੌਂ ਜੂਨ ਤੋਂ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ।
ਜੀ।
ਸਵੇਰੇ ਹਨੇਰੇ ਉੱਠ ਕੇ ਔਰ ਪੰਜ ਵਜੇ ਤੋਂ ਲਾ ਕੇ ਅੱਠ ਵਜੇ ਤੱਕ ਲੱਗੇ, ਮਤਲਬ ਇਹ ਕੰਮ ਚੱਲਦਾ ਰਹਿੰਦਾ ਹੈ, ਵਾਪਸੀ ਹੁੰਦੀ ਹੈ। ਔਰ ਇਸ ਤੋਂ ਬਾਅਦ ਨੌਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾਣੀਆਂ ਹਨ ਔਰ ਇੱਕੀ ਤਰੀਕ ਨੂੰ ਇੱਕ ਬੜੀ ਵਿਸ਼ਾਲ ਸ਼ੋਭਾ ਯਾਤਰਾ ਇੱਥੇ ਕੱਢੀ ਜਾ ਰਹੀ ਹੈ, ਜੋ ਕਿ ਨਵੀਂ ਆਬਾਦੀ ਭੂੰਦੜ ਤੋਂ ਸ਼ੁਰੂ ਹੋ ਕੇ ਔਰ ਕਾਹਨੂੰਵਾਨ ਚੌਂਕ ਜਾ ਕੇ ਅੱਗੇ ਪੁਲਿਸ ਚੌਂਕੀ, ਅੱਗੇ ਮਾਡਲ ਟਾਊਨ ਰੋਡ, ਨਵੀਂ ਕਚਹਿਰੀ ਤੋਂ ਹੁੰਦੀ ਹੋਈ ਦਿੱਲੀ ਰੋਡ ਤੇ ਹੋ ਕੇ ਆਣ ਕੇ ਨਵੀਂ ਆਬਾਦੀ ਭੂੰਦੜ ਵਿਖੇ ਹੀ ਸਮਾਪਤ ਹੋਵੇਗੀ। ਔਰ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਜੋ ਵੀ ਜਲ ਪਾਣੀ ਦਾ ਰਸਤੇ ਵਿੱਚ ਹੈ, ਉਹ ਵੀ ਛਬੀਲਾਂ ਵੀ ਲੱਗੀਆਂ ਗਈਆਂ, ਲਗਾਈਆਂ ਜਾਣਗੀਆਂ ਸੰਗਤਾਂ ਵੱਲੋਂ ਵੀ ਔਰ ਆਪਣੇ ਵੱਲੋਂ ਵੀ ਪ੍ਰਬੰਧ ਪਾਣੀ ਦਾ ਕੀਤਾ ਗਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਉਸ ਕਰਕੇ ਪਾਣੀ ਦਾ ਪ੍ਰਬੰਧ ਹੋਣਾ ਬਹੁਤ ਜ਼ਰੂਰੀ ਹੈ। ਤੇ
ਭਗਤ ਜੀ, ਸੰਗਤਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਹੈ?
ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ, ਵੱਧ ਚੜ੍ਹ ਕੇ ਸਾਨੂੰ ਬਹੁਤ ਪਿਆਰ ਭਰੇ ਸੁਨੇਹੇ ਮਿਲ ਰਹੇ ਨੇ ਤੇ ਵੱਧ ਚੜ੍ਹ ਕੇ ਸਤਿਗੁਰੂ ਜੀ ਦਾ ਇਹ ਗੁਰਪੁਰਬ ਹੈ ਤੇ ਮਨਾਇਆ ਜਾਵੇ।
ਜੀ।
ਅਸੀਂ ਤੁਹਾਡੇ ਨਾਲ ਆ, ਤੁਸੀਂ ਘਬਰਾਓ ਨਾ ਔਰ ਵੱਧ ਚੜ੍ਹ ਕੇ ਆਪਣੇ ਜਿਹੜਾ ਕੰਮ ਹੈ ਇਹਨਾਂ ਸਤਿਗੁਰੂ ਜੀ ਦਾ ਉਹ ਕਰੋ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਕਬੀਰ ਸਾਹਿਬ ਜੀ ਦੀ ਜੋ ਅਥਾਹ ਬਾਣੀ ਸਮੁੰਦਰ ਹੈ, ਉਸ ਦੇ ਨਾਲ ਜੁੜ ਕੇ, ਉਸ ਨੂੰ ਪੜ੍ਹ ਕੇ, ਸੁਣ ਕੇ, ਮਨ 'ਚ ਵਸਾ ਕੇ, ਆਪਣਾ ਜੀਵਨ ਨੂੰ ਸਵਾਰ ਕੇ ਨਵੇਂ ਇੱਕ ਸਮਾਜ ਦੀ ਸਿਰਜਣਾ ਹੋਵੇ, ਜੋ ਕਿ ਜਿਸ ਤਰ੍ਹਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਨਸ਼ਿਆਂ ਪੱਤਿਆਂ ਤੋਂ ਬਚ ਸਕਣ ਔਰ ਬਾਣੀ ਨਾਲ ਜੁੜ ਕੇ ਆਪਣਾ ਇੱਕ ਨਵਾਂ ਸਮਾਜ ਸਿਰਜਿਆ ਜਾਵੇ।
ਪ੍ਰਧਾਨ ਜੀ, ਫਿਰ ਇਹ ਕਿੱਥੇ ਕਿੱਥੇ ਪ੍ਰੋਗਰਾਮ ਹੁੰਦਾ? ਪੰਜਾਬ 'ਚ ਹੁੰਦਾ, ਪੰਜਾਬ ਤੋਂ ਬਾਹਰ ਫੋਰਨ ਦੇ ਵਿੱਚ ਵੀ ਹੁੰਦਾ?
ਪੰਜਾਬ 'ਚ ਵੀ ਹੁੰਦਾ, ਬਾਹਰ ਬਾਹਰ ਫਾਰਨ 'ਚ ਵੀ ਹੁੰਦਾ, ਥਾਈਲੈਂਡ 'ਚ ਵੀ ਹੁੰਦਾ ਬੜੇ ਬੜੇ ਵੱਡੇ ਦੇਸ਼ਾਂ 'ਚ ਵੀ ਹੁੰਦਾ।
ਜੀ।
ਸਾਡੇ ਆਪਣੇ ਕਾਸ਼ੀ ਵਿੱਚ, ਮਗਹਰ ਵਿੱਚ, ਬਹੁਤ ਹੀ ਮਤਲਬ ਦੂਰ ਦੂਰ ਦੁਰਾਡੇ ਇਹ ਸਾਰੇ ਉੱਤਰ ਭਾਰਤ, ਬਿਹਾਰ, ਬੰਗਾਲ, ਸਾਰੇ ਹੀ ਹਿੰਦੁਸਤਾਨ ਦੇ ਵਿੱਚ, ਪੰਜਾਬ, ਆਪਣੇ ਭਾਰਤ ਦੇ ਵਿੱਚ ਹੀ ਇਹ ਮ- ਜਿਹੜਾ ਉਤਸ਼ਾਹ ਉਤਸ਼ਾਹ ਨਾਲ ਬੜੇ ਮਨਾਇਆ ਜਾਂਦਾ ਹੈ ਔਰ ਵਿਦੇਸ਼ਾਂ ਦੇਸ਼ਾਂ ਵਿੱਚ ਵੀ ਇਸ ਦੇ ਉੱਤੇ, ਬਾਣੀ ਦੇ ਉੱਤੇ ਰਿਸਰਚ ਵੀ ਹੋ ਰਹੀ ਹੈ। ਇਸ ਬਾਣੀ ਦੇ ਉੱਤੇ ਬਹੁਤ ਹੀ ਕਿਰਪਾ ਹੈ ਬਾਬਾ ਜੀ ਦੀ ਇਸ ਇਕਾਈ ਦੇ ਉੱਤੇ, ਸਮੁੱਚੀ ਆਪਣੇ ਸਮਾਜ ਤੇ ਔਰ ਇਸ ਸਮਾਜ ਨੂੰ ਕ੍ਰਾਂਤੀਕਾਰੀ ਸਿਰਜਣ ਵਾਸਤੇ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ ਦੇ ਅਨੁਸਾਰ, ਮਹਾਂਵਾਕਾਂ ਅਨੁਸਾਰ ਅਸੀਂ ਵੀ ਅਪੀਲ ਕਰਦੇ ਹਾਂ ਸੰਗਤਾਂ ਨੂੰ ਵੀ ਕਿ ਉਹ ਵੀ ਆਪਣੀ ਬਾਣੀ ਨਾਲ ਜੁੜ ਕੇ ਔਰ ਬਾਣੀ ਦੇ ਮੁਤਾਬਕ, ਸਿੱਖਿਆਵਾਂ ਮੁਤਾਬਕ, ਉਹਨਾਂ ਦੀਆਂ ਮੁਤਾਬਕ ਢਾਲ ਕੇ ਆਪਣਾ ਜੀਵਨ ਸਫਲ ਕਰਕੇ ਤੇ ਨਵਾਂ ਸਮਾਜ ਸਿਰਜਿਆ ਜਾਵੇ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਅਮਰਿਤ ਲਾਲ।
ਅਮਰ ਲਾਲ ਜੀ, ਕਿੱਦਾਂ ਦਾ ਫਿਰ ਅਰੇਂਜਮੈਂਟ ਹੋਏ ਨੇ? ਨੌਂ ਤਰੀਕ ਤੋਂ ਤੁਸੀਂ ਜਿਹੜਾ ਇਹ ਛੇ ਸੌ ਛੱਬੀਵਾਂ ਪ੍ਰਕਾਸ਼ ਪੁਰਬ ਮਨਾ ਰਹੇ ਹੋ ਭਗਤ ਕਬੀਰ ਜੀ ਦਾ, ਕਿੱਦਾਂ ਦਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ?
ਹਾਂਜੀ, ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਸਵੇਰ ਤੋਂ ਸਤਿਗੁਰੂ ਕਬੀਰ ਧਰਮਸ਼ਾਲਾ ਆਉਣਾ, ਉੱਥੋਂ ਪ੍ਰਭਾਤ ਫੇਰੀ ਚਾਲੂ ਹੋਣੀ, ਅਲੱਗ-ਅਲੱਗ ਘਰਾਂ ਵਿੱਚ ਜਾ ਕੇ ਉੱਥੋਂ ਫੇਰ ਵਾਪਸ ਆ ਕੇ ਫੇਰ ਗੁਰੂ ਦਾ ਅਸੀਸ ਲੈ ਕੇ ਆਪਣੇ ਆਪਣੇ ਘਰ ਜਾਂਦੇ ਹਨ। ਤੇ ਬਾਕੀ ਜੋ ਇੱਕੀ ਤਰੀਕ ਨੂੰ ਨਗਰ ਕੀਰਤਨ ਨਿਕਲ ਰਿਹਾ ਹੈ, ਉਹਦੇ ਵਾਸਤੇ ਸਾਡੇ ਇਲਾਕੇ ਦੇ ਜੋ ਐਮ ਐਲ ਏ ਸਾਹਿਬ ਨੇ ਸੈਰੀ ਕਲਸੀ ਜੀ, ਉਹ ਵੀ ਪਹੁੰਚ ਰਹੇ ਨੇ। ਉਹਨਾਂ ਵੱਲੋਂ ਵੀ ਬੜਾ ਬੜਾ ਉਤਸ਼ਾਹ ਹੈ। ਬਾਕੀ ਸੰਗਤਾਂ ਦਾ ਬਹੁਤ ਉਤਸ਼ਾਹ ਹੈ। ਜਿੱਧਰ ਜਿੱਧਰ ਨੂੰ ਪਰ- ਅਹ ਨਗਰ ਕੀਰਤਨ ਜਾਣਾ ਹੈ, ਉੱਧਰ ਉੱਧਰ ਲੰਗਰ ਪਾਣੀ ਦਾ ਪ੍ਰਬੰਧ ਖਾਸ ਤੌਰ ਤੇ ਕੀਤਾ ਗਿਆ ਹੈ। ਮੈਂ ਜੋ ਚੈਨਲ ਸਾਡੀ ਇਹ ਰਿਕਵਰੀ ਕਰ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੀ ਇਹ ਖਬਰ ਜਿਹੜੀ ਹੈ ਦੇਸ਼ ਵਿਦੇਸ਼ ਵਿੱਚ ਵੀ ਪਹੁੰਚਾ ਰਹੇ ਨੇ।
ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਕੰਸਰਾਜ ਜੀ।
ਹੰਸਰਾਜ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਵਧੀਆ ਉਪਰਾਲਾ ਹੈ, ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਸੰਗਤਾਂ ਵੱਲੋਂ ਪ੍ਰਕਾਸ਼ ਪੁਰਬ ਮਨਾਇਆ ਜਾਂਦਾ?
ਸਤਿਗੁਰ ਕਬੀਰ ਜੀ ਦਾ ਪ੍ਰਕਾਸ਼ ਪੁਰਬ, ਛੇ ਸੌ ਛੱਬੀਵਾਂ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਜਾ ਰਿਹਾ ਪੂਰੀ ਦੇਸ਼ ਦੇ ਦੇਸ਼ ਦੇਸ਼ ਦੇ ਵਿੱਚ। ਪਿਛਲੇ ਸਾਲ ਇੱਥੇ ਉਪਰਾਲਾ ਕੀਤਾ ਗਿਆ ਸੀ ਕਿ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾਵੇ ਤੇ ਸ਼ੋਭਾ ਯਾਤਰਾ ਦੇ ਵਿੱਚ ਲੋਕਾਂ ਨੇ, ਸੰਗਤਾਂ ਨੇ ਬਹੁਤ ਉਤਸ਼ਾਹ ਦਿਖਾਇਆ, ਵੱਧ ਚੜ੍ਹ ਕੇ ਹਿੱਸਾ ਲਿਆ। ਸੰਗਤਾਂ ਨੇ ਨਾਮ ਬਾਣੀ ਨਾਲ ਜੁੜੀਆਂ ਪਿਛਲੇ ਸਾਲ ਵੀ, ਉਹ ਇਸ ਸਾਲ ਵੀ ਉਹਦੇ ਨਾਲੋਂ ਵੀ ਵੱਧ ਉਤਸ਼ਾਹ ਹੈ। ਤੁਸੀਂ ਦੇਖ ਰਹੇ ਹੋ ਕਿ ਪ੍ਰਭਾਤ ਫੇਰੀਆਂ ਦੇ ਵਿੱਚ ਅ, ਜਿਹੜੀ ਸੰਗਤ ਹੈ ਪੂਰੇ ਜੋਸ਼ ਖਰੋਸ਼ ਨਾਲ ਪੂਰਾ ਆਉਂਦੀ ਆ ਤੇ ਨਾਮ ਬਾਣੀ ਜਿਹੜੀ ਆ ਉਹ ਅ, ਸੁਣਦੀ ਆ, ਕੀਰਤਨ ਕਰਦੇ ਨੇ, ਭਜਨ ਕਰਦੇ ਨੇ, ਉਹਨਾਂ ਦੇ ਸ਼ਬਦ ਤੋਂ ਅ, ਬੋਲਦੇ ਨੇ ਤੇ ਬੜਾ ਵਧੀਆ। ਛੋਟੇ ਛੋਟੇ ਬੱਚੇ ਵੀ ਜਿਹੜੇ ਹੁਣ ਉਤਸ਼ਾਹਿਤ ਹੋ ਕੇ ਇਸ ਪਾਸੇ ਲੱਗ ਰਹੇ ਨੇ। ਉਹ ਪਹਿਲੇ ਜਿਹੜੇ ਦੂਸਰੇ ਪਾਸੇ ਬੱਚੇ, ਜਿੱਦਾਂ ਤੁਸੀਂ ਤੁਸੀਂ ਦੇਖਦੇ ਹੋ, ਪਹਿਲਾਂ ਅ, ਬੱਚੇ ਨੂੰ ਜਿਹੜੀਆਂ ਨੇ ਦਾਦੀਆਂ ਮਾਵਾਂ ਕਹਾਣੀਆਂ ਸੁਣਾਉਂਦੀਆਂ ਸੀ, ਇਹ ਬੱਚੇ ਹੁਣ ਸੁਣ ਕੇ, ਕੀਰਤਨ ਸੁਣ ਕੇ, ਸ਼ਬਦ ਸੁਣ ਕੇ ਤੇ ਬੱਚੇ ਨਾਲ ਤੁਸੀਂ ਦੇਖੋ ਵੀ ਛੋਟੇ ਬੱਚਿਆਂ ਨੇ ਬੜਾ ਵਧੀਆ ਕੀਰਤਨ ਕੀਤਾ ਤੇ ਔਰ ਅਸੀਂ ਸਾਨੂੰ ਬਹੁਤ ਖੁਸ਼ੀ ਆ ਕਿ ਕਮ ਸੇ ਕਮ ਬੱਚੇ ਜਿਹੜੇ ਆ ਉਹ ਗੁਰੂ ਕਬੀਰ ਸਾਹਿਬ ਬਾਣੀ ਦੇ ਨਾਲ ਜੁੜ ਰਹੇ ਨੇ ਔਰ ਆਪਣਾ ਜਿਹੜਾ ਜੀਵਨ ਸਫਲ ਕਰ ਰਹੇ ਨੇ, ਆਪਣੇ ਇਹਨਾਂ ਤੋਂ ਸੇਧ ਲੈ ਕੇ ਇੱਕ ਨਵਾਂ ਜਿਹੜਾ ਉਹ ਅ, ਆਪਣੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਰਹੇ ਨੇ। ਧੰਨਵਾਦ।
ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਪਾਪਾ ਜੀ ਨਮਸਕਾਰ, ਕੀ ਨਾਮ ਜੇ?
ਨਮਸਕਾਰ। ਉਹ ਗੱਲ
ਪੂਰਨ ਚੰਦ ਜੀ, ਫਿਰ ਕਿੰਨੀ ਉਮਰ ਹੈ ਤੁਹਾਡੀ?
ਉਹ ਬਸ ਕਾਫੀ ਆ।
ਕਾਫੀ ਹੈ।
ਆਹੋ।
ਤੇ ਫਿਰ ਛੇ ਸੌ ਛੱਬੀਵਾਂ ਪ੍ਰਕਾਸ਼ ਪੁਰਬ ਜਿਹੜਾ ਇਹ ਭਗਤ ਕਬੀਰ ਜੀ ਦਾ ਮਨਾਉਣ ਜਾ ਰਹੇ ਹੋ ਤੁਸੀਂ, ਕਿੱਦਾਂ ਦਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ?
ਹਾਂਜੀ। ਹੁੰਦਾ ਹੈਗਾ, ਬੜੀ ਮੌਜ ਆ। ਪਹਿਲਾਂ ਪਤਾ ਹੀ ਨਹੀਂ ਸੀ, ਘੱਟ ਹੁੰਦਾ ਸੀ, ਹੁਣ ਠੀਕ ਹੈ, ਪੈਰੋ ਪੈਰ ਠੀਕ ਹੈ।
ਜੀ ਜੀ।
ਬੜਾ ਵਧੀਆ ਕੰਮ ਆ।
ਨੌ ਤਰੀਕ ਤੋਂ ਲੈ ਕੇ ਤੇ ਵੀਹ ਤਰੀਕ ਤੱਕ ਜਿਹੜੀਆਂ ਫੇਰ ਵੀ ਕੱਢੀ ਜਾ ਰਹੀ ਹੈ, ਤੁਹਾਡੇ ਗ੍ਰਹਿ ਵਿਖੇ ਵੀ ਆਏ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਖਿਆਲ ਹੈ ਕਿ ਤੂੰ ਫਿਰ ਪਾਰਟੀ ਦੇ ਆਉਣਾ ਨਹੀਂ ਤਾਂ ਪਰਸੋਂ ਅੱਜ ਫੇਰ ਦੇਖ ਲਓ।
ਹਾਂਜੀ ਹਾਂਜੀ, ਕੱਲ ਵੀ ਹੈਗੀ ਹੈ। ਤੇ ਸ਼ੋਭਾ ਯਾਤਰਾ ਕਿਦਨ ਕੱਢੀ ਜਾ ਰਹੀ ਹੈ, ਕਿੰਨੀ ਤਰੀਕ ਨੂੰ?
ਕੀ ਹੋਈ ਕੀ ਨੂੰ।
ਅੱਛਾ, ਕਿੱਦਾਂ ਫਿਰ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਸਰ?
ਆਹੋ। ਮੈਂ ਕਿਆ ਉਹ ਤੈਨੂੰ ਦੱਸਾਂਗੇ ਤੁਹਾਡੇ ਸਾਹਮਣੇ ਵੀ ਕੀ ਹੁੰਦਾ ਪਿਆ।
ਨਹੀਂ ਨਹੀਂ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਵਾਚਰ ਕੇ ਆਉਣ ਉੱਥੇ?
ਬਾਬਾ ਚੱਲ ਕੇ ਆਉਂਦੇ, ਮੈਨੂੰ ਪਤਾ ਬੜੇ ਹੁੰਦੇ ਨੇ, ਐ ਤੇ ਬਹੁਤੇ ਹੋਣੇ ਨੇ।
ਜੀ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਆਹੋ, ਆਓਗੇ ਮੈਂ ਦੱਸਾਂਗੇ।
ਉਹ ਨਮਸਕਾਰ ਜੀ, ਕੀ ਨਾਮ ਜੇ?
ਨਮਸਕਾਰ ਜੀ। ਧੰਨ ਜੀ।
ਸੋ ਅੱਜ ਤੁਹਾਡੇ ਗ੍ਰਹਿ ਵਿਖੇ ਵੀ ਪ੍ਰਭਾਤ ਫੇਰੀ ਆਈ ਹੈ, ਭਗਤ ਕਬੀਰ ਜੀ ਦੀ ਸੰਗਤ ਆਈ ਹੈ, ਚਾਹੁੰਦੇ ਹੋ?
ਹੂੰ, ਹਾਂਜੀ। ਮੈਂ ਪਹਿਲੇ ਨੰਬਰ ਤੇ ਕਹਿੰਦੀ ਧੰਨ ਕਬੀਰ, ਜੈ ਕਬੀਰ।
ਜੀ
ਮੈਂ ਤੇ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਹਾਂ ਕਿ ਜਿਨ੍ਹਾਂ ਨੇ ਸਾਡੇ ਸਵੇਰ ਤੋਂ ਆ ਕੇ ਜਾਂ ਸਾਡੇ ਘਰ ਆ ਕੇ ਜਗਬਾਣੀ ਦਾ ਜਸਗਾਨ ਕੀਤਾ ਔਰ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਸੱਜਣਾਂ ਭੈਣ ਭਰਾਵਾਂ ਦੇ ਜਿਹੜੇ ਮੇਰੇ ਘਰ ਆ ਪਹੁੰਚੇ।
ਜੀ ਜੀ। ਫਿਰ ਕਿੱਦਾਂ ਦੇਖਦੇ ਹੋ ਕਿ ਜਿਹੜਾ ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਹਾਂਜੀ, ਇੱਕੀ ਤਰੀਕ ਨੂੰ ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਰੋਜ਼ ਦੀ ਤਰ੍ਹਾਂ ਵੀ ਪ੍ਰਭਾਤ ਫੇਰੀਆਂ ਵਿੱਚ ਹਿੱਸਾ ਲੈਂਦੇ ਤੇ ਉਸੇ ਹੀ ਤਰ੍ਹਾਂ ਵੱਧ ਤੋਂ ਵੱਧ ਆ ਕੇ ਸ਼ੋਭਾ ਯਾਤਰਾ ਵਿੱਚ ਵੀ ਹਿੱਸਾ ਲੈਣ। ਬਸ, ਧੰਨਵਾਦ।
ਸੋ ਨਮਸਕਾਰ ਜੀ, ਕੀ ਨਾਮ ਜੀ?
ਹਾਂਜੀ, ਸ਼ੀਲਾਵੰਤੀ।
ਸੋ ਕਿੱਦਾਂ ਦੇਖਦੇ ਹੋ ਜੀ, ਸਵੇਰ ਤੋਂ ਹੀ ਬੜੀ ਡਿਊਟੀ ਸਖਤ ਲੱਗੀ ਦੀ ਹੈ, ਨੌ ਤਰੀਕ ਤੋਂ ਸਵੇਰੇ ਉੱਠ ਜਾਣਾ ਟਾਈਮ ਨਾਲ, ਪੰਜ ਵਜੇ ਨਿਕਲਣਾ ਤੇ ਫਿਰ ਅੱਠ ਵੱਜ ਜਾਂਦੇ, ਕੀ ਕਹਿਣਾ ਚਾਹੁੰਦੇ?
ਹਾਂ, ਹਾਂਜੀ ਹਾਂਜੀ ਹਾਂਜੀ। ਬਹੁਤ ਖੁਸ਼ੀ ਆ ਜੀ ਮਨ ਨੂੰ, ਬਹੁਤ ਉਤਸ਼ਾਹ ਆ ਮਨ ਦੇ ਵਿੱਚ।
ਜੀ
ਬਹੁਤ ਕਬੀਰ ਸਾਹਿਬ ਜੀ ਦੇ ਪ੍ਰਤੀ ਬਹੁਤ ਹੀ ਪਿਆਰ ਪ੍ਰੇਮ ਆ ਮਨ ਦੇ ਵਿੱਚ, ਤੇ ਉਸੇ ਹੀ ਹਿੰਮਤ, ਉਹੀ ਹਿੰਮਤ ਦੇਣ ਵਾਲਾ, ਉਹੀ ਕਿਰਪਾ ਕਰਨ ਵਾਲਾ, ਉਹਦੀ ਕਿਰਪਾ ਦੇ ਨਾਲ ਹੀ ਅਸੀਂ ਆ ਜਾ ਰਹੇ ਹਾਂ, ਸ਼ਬਦ ਬੋਲਦੇ ਹਾਂ ਗੁਰਬਾਣੀ ਦੇ। ਸੰਗਤ ਖੁਸ਼ ਹੁੰਦੀ ਆ ਗੁਰਬਾਣੀ ਦੇ ਸ਼ਬਦ ਸੁਣ ਕੇ, ਬਹੁਤ ਹੀ ਖੁਸ਼ ਹੁੰਦੀ ਆ ਸੰਗਤ।
ਜੀ।
ਤੇ ਬਾਕੀ ਇੱਕੀ ਤਰੀਕ ਨੂੰ ਮਨਾ ਰਹੇ ਹਾਂ ਸ਼ੋਭਾ ਯਾਤਰਾ, ਤੇ ਬਾਈ ਨੂੰ ਗੁਰਪੁਰਬ ਆ।
ਸ਼ੋਭਾ ਯਾਤਰਾ। ਜੀ
ਬੜੇ ਉਤਸ਼ਾਹ ਦੇ ਨਾਲ ਸਾਰੇ ਆਪਣੇ ਰਸਤੇ ਦੇ ਵਿੱਚ ਬਹੁਤ ਪ੍ਰਬੰਧ ਕੀਤੇ ਗਏ ਨੇ।
ਜੀ
ਬੜੀ ਸੰਗਤ ਵਾਸਤੇ ਬਹੁਤ ਹੀ ਚੰਗੇ ਪ੍ਰਬੰਧ ਕੀਤੇ ਗਏ ਨੇ।
ਜੀ ਜੀ।
ਬਾਕੀ ਬਹੁਤ ਅਸਾ- ਸਾਨੂੰ ਬਹੁਤ ਹੀ ਖੁਸ਼ੀ ਹੈ ਗੁਰਪੁਰਬ ਮਨਾਉਣ ਦੀ। ਇਸੇ ਤਰ੍ਹਾਂ ਹੀ ਪਰਮਾਤਮਾ ਦਇਆ ਕਿਰਪਾ ਬਣਾਈ ਰੱਖੇ ਤੇ ਤੰਦਰੁਸਤੀ ਦੇ, ਤੇ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਤੋਰੀ ਰੱਖਣ। ਹਾਂਜੀ।
ਸੋ ਗੱਲਬਾਤ ਕਰਾਂਗੇ ਜੀ, ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ। ਸੁਮਨ ਬਾਈ।
ਸੁਮਨ ਜੀ, ਕਿੱਦਾਂ ਫਿਰ ਟਾਈਮ ਕੱਢਦੇ ਹੋ? ਬਾਬਾ ਜੀ ਦੀ ਕਿਰਪਾ ਨਾਲ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ ਪੰਜ ਵਜੇ ਆ ਜਾਂਦੇ ਹੋ ਤੇ ਉਹਨਾਂ ਦਾ ਕਬੀਰ ਸਾਹਿਬ ਦਾ ਜਸ ਵੀ ਗਾਉਂਦੇ ਹੋ ਤੇ ਉਹਨਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਆਪਣੇ ਮਹਾਰਾਜ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਬਹੁਤ ਚਾਅ ਹੈ ਕਿ ਅਸੀਂ ਚਾਰ ਵਜੇ ਉੱਠ ਕੇ ਪੰਜ ਵਜੇ ਪ੍ਰਭਾਤ ਫੇਰੀ ਚਾਲੂ ਕਰਦੇ ਹਾਂ, ਅੱਠ ਵਜੇ ਨੂੰ ਸਮਾਪਤੀ ਕਰਦੇ ਹਾਂ।
ਜੀ। ਜੀ ਜੀ।
ਹਾਂਜੀ।
ਕੀ ਗੱਲ, ਭਾਵੁਕ ਹੋ ਗਏ ਜੇ ਕਿਤੇ? ਕੀ ਹੋਇਆ, ਖੁਸ਼ੀ ਹੈ? ਸੋ ਇੱਕੀ ਤਰੀਕ ਨੂੰ ਅਹ, ਜਿਹੜਾ ਇਹ ਸ਼ੋਭਾ ਯਾਤਰਾ ਕੱਢੀ ਹੈ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲੈਣ। ਸਾਡੇ ਨਗਰ ਕੀਰਤਨ ਦੀ ਸਭ ਤੋਂ ਵੱਧ ਵੱਧ ਚੜ੍ਹ ਕੇ ਸੰਗਤਾਂ ਇਕੱਠੀਆਂ ਹੋਣ, ਮਹਾਰਾਜ ਦੇ ਖੁਸ਼ੀਆਂ ਲੈਣ।
ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੇਨਤੀ ਕਰਦੇ ਨੇ ਕਿ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ ਕੇ ਹਿੱਸਾ ਲਵੋ ਸ਼ੋਭਾ ਯਾਤਰਾ ਦੇ ਵਿੱਚ ਤੇ ਗੁਰੂ ਸਾਹਿਬ ਦਾ, ਕਬੀਰ ਸਾਹਿਬ ਦਾ ਜਿਹੜਾ ਹੈ ਆਸ਼ੀਰਵਾਦ ਪ੍ਰਾਪਤ ਕਰੋ। ਸੋ ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ, ਕੀ ਨਾਮ ਜੀ?
ਮੱਖਣ ਲਾਲ ਭਗਤ ਜੀ ਐਡਵੋਕੇਟ।
ਭਗਤ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਜਨਮ ਦਿਹਾੜਾ ਜਿਹੜਾ ਤੁਹਾਡੀ ਅ, ਸਾਰੇ ਅ, ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੈਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਕਬੀਰ ਸਾਹਿਬ ਦਾ ਮੈਸੇਜ ਤੇ ਗੁਰਪੁਰਬ ਬਾਰੇ ਦੇਸ਼ ਵਿਦੇਸ਼ ਵਿੱਚ ਸਾਡੇ ਆਪਣੇ ਮੈਸੇਜ ਪਹੁੰਚਾਇਆ। ਮੈਂ ਇਹਨਾਂ ਦਾ ਦੁਬਾਰਾ ਬਹੁਤ ਹੀ ਧੰਨਵਾਦ ਕਰਦਾ ਹਾਂ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਇਸ ਅਪੀਲ ਅੱਗੇ ਸਾਹਿਬ ਕੀਤੀ ਹੈ, ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਨਾ ਕਿ ਇੱਕੀ ਤਰੀਕ ਵਾਲੇ ਦਿਨ, ਜਿਸ ਦਿਨ ਸਾਡਾ ਨਗਰ ਕੀਰਤਨ ਨਿਕਲਣਾ, ਪ੍ਰਸ਼ਾਸਨ ਸਾਡੀ ਵੱਧ ਤੋਂ ਵੱਧ ਮਦਦ ਕਰੇ, ਕਿਉਂਕਿ ਗਰਮੀ ਬਹੁਤ ਹੈ, ਹਰ ਹਾਲ ਸਾਡੀ ਮਦਦ। ਤੇ ਮੈਂ ਦੁਬਾਰਾ ਇਸ ਚੈਨਲ ਦਾ ਬਹੁਤ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡਾ ਮੈਸੇਜ ਦੇਸ਼ ਵਿਦੇਸ਼ ਵਿੱਚ ਪਹੁੰਚਾਇਆ ਹੈ। ਧੰਨਵਾਦ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਸਾਰਿਆਂ ਨੇ ਹੀ ਸਾਰਿਆਂ ਦਾ ਧੰਨਵਾਦ ਕੀਤਾ ਹੈ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਸਾਡੇ ਨਾਲ ਸਾਥ ਪੂਰਾ ਦੇਵੇ। ਗਰਮੀ ਵੀ ਹੈ ਤੇ ਗਰਮੀ ਦੇ ਵਿੱਚ ਜਿਹੜਾ ਹੈ ਪ੍ਰਸ਼ਾਸਨ ਦੀ ਵੀ ਬੜੀ ਲੋੜ ਪਏਗੀ ਤੇ ਲੋਕਾਂ ਨੂੰ, ਸੰਗਤਾਂ ਨੂੰ ਵੀ ਅਪੀਲ ਕਰਦੇ ਨੇ ਕਿ ਵੱਧ ਚੜ ਕੇ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰੀ ਲਗਾਉਣ ਤੇ ਮਹਾਰਾਜ ਸਾਹਿਬ ਦਾ, ਕਬੀਰ ਸਾਹਿਬ ਦਾ ਜਿਹੜਾ ਹੈ ਆਸ਼ੀਰਵਾਦ ਪ੍ਰਾਪਤ ਕਰਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।